ਸ਼ਿਕਾਇਤ ਕਰਨ ਦਾ ਅੱਜ ਜੋ ਪੰਜਾਬ ਸਰਕਾਰ ਨੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਸੀਨੀਅਰ ਸਤਕਾਰਯੋਗ ਲੀਡਰ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਜੀ ਦੇ ਘਰੇ ਔਰ ਸਾਡੇ ਮੈਂਬਰ ਵਿਧਾਨ ਸਭਾ ਦੇ ਐਮਐਲਏ ਸਾਡੇ ਬੀਬੀ ਗੁਨੀਤਕੌਰ ਦੇ ਘਰੇ ਜੋ ਤੜਕਸਾਰ ਅੱਜ ਬਿਨਾਂ ਕਿਸੇ ਨੋਟਸ ਦੇ ਬਿਨਾ ਕਿਸੇ ਸਰਚ ਵਾਰੰਟ ਦੇ ਘਰੇ ਛਾਪਾ ਮਾਰਿਆ ਜਾਂ ਰੇਡ ਮਾਰੀ ਹੈ ਬਹੁਤ ਘਨਾਉਣੀ ਹਰਕਤ ਕੀਤੀ ਹੈ ਕਿਉਂਕਿ ਸਰਦਾਰ ਵਿਕ੍ਰਮਜੀਤ ਸਿੰਘ ਮਜੀਠੀਆ ਜਿਵੇਂ ਪੰਜਾਬ ਦੇ ਮੁੱਦੇ ਅਕਸਰ ਚੱਕਦੇ ਸੀ ਔਰ ਸਰਕਾਰ ਦੇ ਨਕਾਮੀਆਂ ਅਕਸਰ ਖੁੱਲੇ ਆਮ ਔਰ ਨਿਰਪੱਖਤਾ ਦੇ ਨਿਰਪੱਖ ਔਰ ਨਿਡਰ ਹੋ ਕੇ ਬੋਲਦੇ ਸਨ ਉਸ ਦਾ ਬਦਲਾ ਲਊ ਭਾਵਨਾ ਦੇ ਨਾਲ ਪੰਜਾਬ ਸਰਕਾਰ ਨੇ ਜੋ ਇਹ ਹਰਕਤ ਕੀਤੀ ਹੈ ਬਹੁਤ ਘਨਾਉਣੀ ਹਰਕਤ ਹੈ ਔਰ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਪੰਜਾਬ ਦੇ ਵਿੱਚ ਲੋਕਤੰਤਰ ਸਰਕਾਰ ਨਹੀਂ ਹੈ ਔਰ ਜਿਵੇਂ ਅੰਗਰੇਜ਼ਾਂ ਦਾ ਰਾਜ ਹੈ ਪਹਿਲਾਂ ਰਾਜ ਰਹਿ ਗਿਆ ਆਪਣੇ ਮੁਗਲਾਂ ਦਾ ਰਾਜ ਰਹਿ ਗਿਆ ਉਸ ਤਰੀਕੇ ਨਾਲ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਲੋਕਾਂ ਨਾਲ ਪੰਜਾਬ ਦੇ ਪਾਰਟੀਆਂ ਦੇ ਨਾਲ ਲੀਡਰਾਂ ਦੇ ਨਾਲ ਜੋ ਧੱਕਾ ਕਰ ਰਹੀ ਹੈ ਇਹ ਮੰਦਭਾਗਾ ਹੈ ਔਰ ਇਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਇਸ ਦਾ ਹਰਜਾਨਾ ਭਰਨਾ ਪਊਗਾ ਜਿਵੇਂ ਪੰਜਾਬ ਦੇ ਵਿੱਚ ਪੰਜਾਬੀਆਂ ਦੀ ਇੱਕ ਖਾਸੀਅਤ ਸੀ ਪੰਜਾਬੀਆਂ ਦੇ ਇੱਕ ਅਣਖ ਹੁੰਦੀ ਸੀ ਆਪਾਂ ਕਹਿੰਦੇ ਸੀ ਵੀ ਪੰਜਾਬ ਪੰਜਾਬੀ ਪੰਜਾਬੀ ਬੜੇ ਅਨਖੀਲੇ ਹਨ ਜੋਧੇ ਹਨ ਇੰਜ ਲੱਗ ਰਿਹਾ ਜਿਵੇਂ ਪੰਜਾਬ ਦੇ ਵਿੱਚੋਂ ਅਣਖ ਖਤਮ ਹੋ ਗਈ ਹੈ ਕਿਉਂਕਿ ਸਰਕਾਰ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਜਿਹੜੇ ਦਿੱਲੀ ਦੇ ਵਿੱਚੋਂ ਆ ਕੇ ਇੱਥੇ ਰਾਜ ਕਰ ਰਹੇ ਨੇ ਵੱਖ-ਵੱਖ ਵਿਭਾਗਾਂ ਦੇ ਵਿੱਚ ਵੱਖ-ਵੱਖ ਮੰਤਰੀਆਂ ਦੇ ਨਾਲ ਵੱਖ-ਵੱਖ ਆਪਸਰਾਂ ਦੇ ਨਾਲ ਜਿਹਨਾਂ ਦੇ ਨਾਲ ਬਾਹਰੋਂ ਆ ਕੇ ਜਿਹੜੇ ਉਹ ਬੀਵੀ ਤੀਤੀ ਹਿਹਾੜ ਵਾਲੇ ਮੁਲਾਜ਼ਮਾ ਹੈ ਉਹਨਾਂ ਨੂੰ ਚਲਾ ਰਹੇ ਨੇ ਬੇਸ਼ੱਕ ਉਹ ਕਿਸੇ ਐਮਐਲਏ ਨੂੰ ਚਲਾ ਰਿਹਾ ਹੈ ਬੇਸ਼ੱਕ ਜ਼ਿਲ੍ਹਾ ਲੈਵਲ ਦੇ ਅਫਸਰਾਂ ਨੂੰ ਚਲਾ ਰਿਹਾ ਹੈ ਬੇਸ਼ੱਕ ਪੰਜਾਬ ਲੈਵਲ ਦੇ ਅਫਸਰਾਂ ਨੂੰ ਚਲਾ ਰਿਹਾ ਹੈ ਔਰ ਜੋ ਰਾਜ ਦਿੱਲੀ ਵਾਲੇ ਕਰ ਰਿਹਾ ਹੈ ਦੇਖਣ ਨੂੰ ਇੱਥੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਹੈ ਲੇਕਿਨ ਇਹ ਪੰਜਾਬ ਸਰਕਾਰ ਨਹੀਂ ਹੈ ਔਰ ਇੱਥੋਂ ਇਹ ਮੈਨੂੰ ਇੱਥੋਂ ਇਹ ਜਾਪਦਾ ਹੈ ਵੀ ਪੰਜਾਬ ਦੇ ਵਿੱਚ ਪੰਜਾਬ ਮਤਲਬ ਜਿਹੜੇ ਕੁਝ ਲੋਕ ਹੈ ਜਿਹੜੇ ਰਾਜ ਕਰ ਰਹੇ ਹੈਗੇ ਅਨਕ ਸ਼ਬਦ ਉਹਨਾਂ ਵਾਸਤੇ ਲਾਗੂ ਨਹੀਂ ਹੁੰਦਾ ਜੋ ਇਹ ਬਹੁਤ ਘਣਾਉਣੀ ਹਰਕਤ ਹੋਈ ਹੈ ਜਿਵੇਂ ਇਹ ਬਦਲਾਵ ਦੀ ਭਾਵਨਾ ਨਾਲ ਕਰ ਰਿਹਾ ਆਮ ਇੱਕ ਆਪਕਾ ਹਵਤੂ ਸੁਣਦੇ ਹੁੰਨੇ ਆ ਵੀ ਇੱਕ ਬਾਂਦਰ ਨੇ ਜੱਟ ਦਾ ਮੱਖਣ ਖਾ ਕੇ ਤੇ ਜਾਂਦਾ ਕੱਟੇ ਦੇ ਉਹਨੂੰ ਲਾ ਗਿਆ ਇਨਾਂ ਨੂੰ ਉਹ ਹੋਣੀ ਹੈ ਮੁੜ ਕੇ ਬਾਅਦ ਦੇ ਵਿੱਚ ਜਿਹੜੇ ਦੂਜੇ ਪਾਰਟੀਆਂ ਫਿਰ ਇਹ ਗੱਲਾਂ ਹੀ ਕਰਦੇ ਹੁੰਦੇ ਆ ਕਿ ਵੀ ਬਦਲਾ ਲੋ ਭਾਵਨਾ ਜਿਹੜੇ ਅੱਜ ਦੇ ਹਾਲਾਤ ਦੇ ਵਿੱਚ ਮੈਂ ਸਮਝਦਾ ਵੀ ਮੈਂ ਚਾਹੁੰਦਾ ਵੀ ਮੈਂ ਕਹਿਣਾ ਵੀ ਚਾਹੁੰਦਾ ਬਾਕੀ ਪਾਰਟੀਆਂ ਨੂੰ ਸਾਰੇ ਇਕੱਠੇ ਹੋ ਕੇ ਜਬਰਦਨਾ ਦਾ ਆਪਾਂ ਮੁਕਾਬਲਾ ਕਰੀਏ ਜਿਹੜਾ ਇਹ ਡੇਢ ਸਾਲ ਰਹਿ ਗਿਆ ਨੇ ਪੰਜਾਬ ਨੂੰ ਹੋਰ ਵੀ ਬਹੁਤ ਡੂੰਗਾ ਕਰਜ਼ਾਈ ਵੀ ਕਰ ਦੇਣਗੇ ਔਰ ਬੁਰਾ ਹਾਲ ਵੀ ਕਰ ਦੇਣਗੇ ਪੰਜਾਬ ਦੇ ਵਿੱਚ ਜਿਵੇਂ ਕਿ ਨਸ਼ਿਆਂ ਦਾ ਕੀ ਹਾਲ ਆ ਪਰ ਰੋਜ਼ ਇਹੀ ਗੱਲ ਕਰਦੇ ਆ ਨਸ਼ਿਆਂ ਦੇ ਉੱਤੇ ਕਿਵੇਂ ਨਸ਼ਿਆਂ ਦੇ ਨਾਂ ਦੇ ਉੱਤੇ ਮੇਰੇ ਖਿਆਲ ਘਰ ਪਾਈ ਜਾਂਦੇ ਹੈਗੇ ਤੁਸੀਂ ਦੇਖਿਆ ਹੋਣਾਗਾ ਉਹ ਪਤਾ ਨਹੀਂ ਉਹਨਾਂ ਦੇ ਵਿੱਚ ਕਿੰਨਾ ਕਿ ਸੱਚ ਹੈ ਕਿੰਨਾ ਕਿ ਝੂਠ ਹੈਗਾ ਜਿਹੜੇ ਇਹ ਕਾਰਵਾਈ ਕਰ ਰਹੇ ਨੇਗੇ ਬਹੁਤ ਘੜੀਆਂ ਹਰਕਤਾਂ ਕਰ ਰਹੇ ਨੇਗੇ ਇਹਨਾਂ ਨੂੰ ਆਵਾਜ਼ ਆਉਣਾ ਚਾਹੀਦਾ ਔਰ ਇਸ ਦਾ ਖਮਾਜਾ ਇਹਨਾਂ ਨੂੰ ਭੁਗਤਣਾ ਪਵੇਗਾ ਇਹ ਮਨਸ਼ਾ ਕਿ ਬਦਲਾਉ ਮਨਸ਼ਾ ਇੱਕੋ ਹੀ ਮਨਸ਼ਾ ਵੀ ਜਿਵੇਂ ਲੁਈਕਾ ਸਾਹਿਬ ਪੰਜਾਬ ਦੇ ਮੁੱਦੇ ਕਿਸ ਤਰ੍ਹਾਂ ਉਹਨਾਂ ਦਾ ਜਿਹੜਾ ਰਿਕਾਰਡ ਕੱਢ ਕੇ ਲੈ ਕੇ ਆਉਂਦੇ ਜੋ ਕਿ ਨਕਾਮੀਆਂ ਉਹਨਾਂ ਦੀ ਜੋ ਗਲਤੀਆਂ ਕਰ ਰਹੀ ਹੈ ਸਰਕਾਰ ਜੋ ਗਲਤੀਆਂ ਕਰ ਰਹੀ ਹੈ ਉਹਨਾਂ ਦੇ ਜਿਹੜੇ ਉਹ ਕੱਢ ਕੇ ਲੈ ਕੇ ਆਉਂਦੇ ਸੀ ਉਹਦੇ ਦੇ ਕੱਢ ਕੇ ਉਹ ਲੋਕਾਂ ਦੇ ਵਿੱਚ ਜਨਤਕ ਕਰਦੇ ਸੀ ਬਸ ਇੱਕੋ ਹੀ ਲੀਡਰ ਸੀ ਉਹ ਬੋਲਦਾ ਸੀ ਜਿਹੜਾ ਅਕਾਲੀ ਦਾਲੀ ਬੋਲ ਰਿਹਾ ਹੋਰ ਦੇਖੋ ਇੱਕ ਪਾਸੇ ਤਾਂ ਕਹਿ ਰਹੇ ਆ ਵੀ ਸਾਨੂੰ 80% ਤੋਂ ਮੋਰ ਪੈਗੀ 9% ਮੰਨ ਲਿਆ ਵੀ 9% ਪੈਗੀ ਆ ਫਿਰ ਸਾਨੂੰ ਤੁਸੀਂ ਕਾਊਂਟ ਕਿਉਂ ਕਰਦੇ ਹੋ ਜੇ 9% ਵੀ ਆ ਜਿਹੜਾ ਟਾਰਗੇਟ ਕਿੰ ਨੂੰ ਕਰਨਗੇ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਅਕਾਲੀ ਦਲ ਨੂੰ ਟਾਰਗੇਟ ਕਰਦੇ ਇੱਕ ਪਾਸੇ ਤੁਸੀਂ ਇਹਨਾਂ ਅਕਾਲੀ ਦਲ ਖਤਮ ਹੋ ਗਿਆ ਫਿਰ ਟਾਰਗੇਟ ਕਿਉਂ ਕਰ ਰਹੇ ਹੋ ਤੁਸੀਂ ਸਾਨੂੰ ਤਾਂ ਗਿਣੇ ਨਾਲ ਜੇ ਖਤਮ ਹੋਗੇ ਤਾਂ ਤੁਸੀਂ ਕਾਂਗਰਸ ਦੇ ਉਲਟ ਬੋਲੋ ਤੁਸੀਂ ਹੋਰ ਪਾਰਟੀਆਂ ਦੇ ਉਲਟ ਬੋਲੋ ਉਹਨਾਂ ਨਾਲ ਕਿੱਥੇ ਹੋਖ ਜੜੀ ਹੈ ਇਹ ਖਤਰਾ ਹੈ ਕਿਉਂਕਿ 2027 ਦੇ ਵਿੱਚ ਸਾਰਿਆਂ ਨੂੰ ਪਤਾ ਹੈ ਵੀ ਕਾਲੀ ਦਲ ਦੀ ਸਰਕਾਰ ਬਣਨੀ ਹੈ ਔਰ ਇਹ ਸੋਸ ਖਦਰ ਨੂੰ ਦੇਖਦੇ ਅੱਜ ਪਹਿਲਾਂ ਤੋਂ ਟਾਰਗੇਟ ਕਰ ਰਹੇ ਹੈਗੇ ਜੇ ਅਸੀਂ ਕਮਜ਼ੋਰ ਆ ਸਾਨੂੰ ਤੁਸੀਂ ਟਾਰਗੇਟ ਹੀ ਨਾ ਕਰੋ ਸੁਖਵੀਰ ਬਾਦਲ ਨੂੰ ਹਰੇਕ ਗੱਲ ਦੇ ਵਿੱਚ ਬੇਸ਼ੱਕ ਕੌਲੈਕਸ਼ਨ ਲੜੇ ਜਾਂ ਨਾ ਲੜੇ ਸੁਭੀਰਵਾਦ ਨੂੰ ਆਪਾ ਆਤਮਾ ਨੂੰ ਬੋਲਦਾ ਆ ਔਰ ਇਸ ਤੋਂ ਜਾਪਦਾ ਹੈਗਾ ਕਿ ਇਹ ਕਾਲੀ ਦਲ ਤੋਂ ਡਰ ਰਹੇ ਆ ਉਹਨਾਂ ਦੇ ਟਾਈਮ ਦੇ ਵਿੱਚ ਸਰਕਾਰ ਕਾਲੀ ਦਲ ਦੀ ਬੰਨੀ ਔਰ ਇਹਦਾ ਖਵਾਜਾ ਇਹਨਾਂ ਨੂੰ ਭੁਗਤਣਾ ਪੈਣਾ ਉਹ ਕਹਿੰਦੇ ਆਮਦਨ ਤੋਂ ਵੱਧ ਜਿਆਦਾ ਨਾਮੀ ਚ ਗ੍ਰਿਫਤਾਰੀ ਕੀਤੀ ਜਿਹਨਾਂ ਸਭਾ ਦੇ ਘਰੇ ਦੇ ਆਮਦਨ ਤੋਂ ਸਾਰਿਆਂ ਦੇ ਦੇਖੀ ਜਾਊਗੇ ਇਹ ਪੱਲੇ ਇਹ ਤਿੰਨ ਸਾਲ ਕਿੱਥੇ ਸੀਗੇ ਇਹਨਾਂ ਨੂੰ ਅੱਜ ਪਤਾ ਲੱਗਿਆ ਵੀ ਆਮਦਨ ਤੋਂ ਵੱਧ ਤਿੰਨ ਸਵਾ ਤਿੰਨ ਸਾਲ ਲੰਘ ਗਏ ਆਮਦਨ ਤੋਂ ਵੱਧ ਨਹੀਂ ਸਮਾਂ ਨੇੜੇ ਆ ਗਿਆ ਸਮਾਂ ਨੇੜੇ ਆ ਗਿਆ 150 ਰਿਆ ਕਰਤੂਤਾਂ ਦੇ ਸੀਗੀਆਂ ਜੇ ਕੰਮ ਕੀਤੇ ਹੁੰਦੇ ਲੁਧਾਨੇ ਚ ਐਲਈਡੀਆਂ ਬੰਨਣ ਦੀ ਕੀ ਲੋੜ ਸੀ ਲੁਧਾਨੇ ਦੇ ਸੀਟਾ ਨੂੰ ਸੂਟ ਬੰਨਣ ਦੀ ਕੀ ਲੋੜ ਸੀ ਉਹੀ ਭਗਵੰਤ ਮਾਲਾ ਜਿਹੜਾ ਕਹਿੰਦਾ ਸੀਗਾ ਹੱਥ ਬੰਨਣ ਦੀ ਲੋੜ ਨਹੀਂ ਕੰਮ ਨੂੰ ਗੋਟਾ ਪੈਣੀਆਂ ਹੁਣ ਸਾਰਾ ਟੱਬਰ ਰੇਡੀਆਂ ਕੱਢਦਾ ਫਿਰਦਾ ਸੀਗਾ ਮਸਲਾ ਕੀ ਹੈ ਕੀਤਾ ਕੁਛ ਨਹੀਂ ਜੋ ਬੋਲਦੇ ਆ ਜਿਹੜਾ ਇਹ ਕਹਿੰਦੇ ਵੀ ਸਾਡੇ ਖਿਲਾਫ ਨਾ ਬੋਲੋ ਸਾਡੀਆਂ ਬਰਾਈਆਂ ਨਾ ਦੱਸੋ ਸਾਡੀਆਂ ਨਲਾਇਕੀਆਂ ਨਾ ਦੱਸੋ ਵਾਵਾ ਕਰੋ ਜਿਹੜਾ ਨਲਾਇਕੀਆਂ ਦੱਸੂਗਾ ਉਹਨੂੰ ਅਸੀਂ ਐਂ ਕਰਾਂਗੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਇਹ ਅਕਾਲੀ ਦਲ ਉਹ ਜਮਾਤ ਹੈ ਜਿਨੇ ਪੰਜਾਬ ਦੇ ਸਦਾ ਕੁਰਬਾਨੀਆਂ ਚੇ ਕੁਰਬਾਨੀਆਂ ਚੋਂ ਨਿਕਲੀ ਹੋਈ ਜਮਾਤ ਹੈ ਇਹ ਜਿੰਨਾ ਸਾਨੂੰ ਵੱਡੋਂਗੇ ਉਨਾਂ ਅਸੀਂ ਦੂਲੇ ਚੌੜੇ ਹੋਵਾਂਗੇ ਜਿਵੇਂ ਤੁਸੀਂ ਸੁਣਿਆ ਨਹੀਂ ਕਿ ਮੰਨੂ ਸਾਡੀ ਜੱਤਰੀ ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮੰਨੂ ਵੱਡਦਾ ਸੀ ਦੂਲੇ ਚੌੜੇ ਹੋਏ ਜੇ ਭਗਵੰਤ ਮਾਨ ਦਾ ਇਹ ਖਿਆਲ ਹੈ ਕਿ ਅਸੀਂ ਦਵਾਵਾਂਗੇ ਕੈਪਟਨ ਸਾਹਿਬ ਨੇ ਬੜਾ ਜੋੜ ਰਾਇਆ ਸੀ ਕਿ ਨਿਕਲਿਆ ਕੀ ਨਿਕਲੇ ਨਸ਼ਾਰੇ ਜੁੱਧ ਚੋਂ ਮੈਨੂੰ ਦੱਸੋ ਇਹਨਾਂ ਨੇ ਨਸ਼ੇ ਦੇ ਵਿੱਚ ਬੜਾ ਜ਼ੋਰ ਲਾਇਆ ਮਜੀਠੀਆ ਸਾਹਿਬ ਨੂੰ ਅੰਦਰ ਕੀਤਾ ਤੇ ਫਿਰ ਕੇਜਰੀਵਾਲ ਮਾਫੀ ਕੌਮਾਂਗੇਗਾ ਜੇ ਸਬੂਤ ਸੀਗੇ ਤਾਂ ਸਬੂਤ ਦੰਦੇ ਪੇਸ਼ ਕਰ ਦੇ ਅੱਜ ਵੀ ਇਸ ਦੇ ਉੱਤੇ ਵੀ ਮਾਫੀ ਮੰਗਣਗੇ ਮੈਂ ਤੁਹਾਨੂੰ ਲਿਖ ਕੇ ਦੇ ਦੋ ਪਰ ਅਸੀਂ ਦੱਸ ਦਿੰਦੇ ਹਾਂ ਮੁੱਖ ਮੰਤਰੀ ਨੂੰ ਵੀ ਟਕੜਾ ਹੋ ਜਾ ਪੰਗਾ ਤਾਂ ਲੈ ਲਿਆ ਭੱਜਣ ਨਹੀਂ ਦੰਦੇ ਕਿਉਂਕਿ ਇਹਦਾ ਤਾਂ ਕੰਮ ਹੀ ਸੌਖਾ ਹੈ ਅਸੀਂ ਤਾਂ ਜੇਲਾਂ ਕਟੀਆਂ ਕੱਟ ਲਾਂਗੇ ਇਹ ਜੀ ਦਾ ਜੇ ਕੱਲੀ दारू ਬੰਦ ਕਰਤੀ ਨਾ ਉਸਨੇ ਹੀ ਮਰ ਜਾਊਗਾ ਜੇਲ੍ਹ ਚ ਮਿਲਣੀ ਨਹੀਂ ਇੱਕ ਵਾਰ ਇੱਕ ਗੱਲ ਦੱਸੋ ਜੀ ਆਮਦਨ ਤੋਂ ਵੱਧ ਕਹਿੰਦੇ ਐ ਇਨਾਂ ਦੇ ਐਮਐਲਏ ਜਿਹੜੇ ਕਿ ਸਾਈਕਲਾਂ ਦੇ ਪੈਂਚਰ ਲਾਉਂਦੇ ਸੀ ਕਈ ਐਮਐਲਏ ਐਸੇ ਸੀ ਜਿਹੜੇ ਕਿ ਵੀਡੀਓ ਦੀਆਂ ਦੁਕਾਨਾਂ ਸੀ ਕੋਠੇ ਪਈ ਜਾਂਦੇ ਔਖੀਆਂ ਪਈ ਜਾਂਦੇ ਉਹਨਾਂ ਦੀ ਆਮਦਨ ਤਾਂ ਦੇਖਦੇ ਨਹੀਂ ਆਏ ਅੱਜ ਤੋਂ ਮਜੀਠੀਆ ਸਾਹਿਬ ਨੂੰ 3 ਸਾਲ ਹੋ ਗਏ ਉਹਨਾਂ ਦੀ ਆਮਦਨ ਨੂੰ ਦੇਖ ਲਿਆ ਜੀ ਉਹ ਜੱਦੀ ਪੁਸ਼ਤੀ ਹੈ ਜੱਦੀ ਪੁਸ਼ਤੀ ਹੈ ਇਹਨਾਂ ਬਿਜ਼ਨਸ ਦਾ ਉਹਨਾਂ ਦਾ ਪੀ ਦੇ ਵਿੱਚ ਕਿੱਥੇ ਕਿੱਥੇ ਇਹਨਾਂ ਦੀਆਂ ਫੈਕਟਰੀਆਂ ਸੀ ਇਹਨਾਂ ਦੀਆਂ ਜਹਾਜ਼ਾਂ ਦੀਆਂ ਚਿਪਾਂ ਸੀਗੀਆਂ ਤੇ ਕੋਈ ਇਹਨਾਂ ਨੇ ਹੁਣ ਇੱਕ ਟਾਰਗੇਟ ਇਹਨਾਂ ਦੇ 21 ਐਮਐਲਏ ਗੱਲੋ ਜਿਹੜੇ ਕਿ ਆਰਬਾਂ ਥਾਮਾਂ ਦੇ ਵਿੱਚ ਫਿੱਟਦੇ 50 ਸਾਲਾਂ ਦਾ ਹਿਸਾਬ ਲੈ ਲਓ ਬਿਜ਼ਨਸ ਵਧਾਇਆ ਕਿ ਘੁਆਇਆ ਉਹਨਾਂ ਨੇ ਹਾਬਾ ਔਰ ਉਹਦਾ ਬੰਦੇ ਘਰਾਏ ਉਹਨਾਂ ਨੇ ਸਭ ਨੇ ਚਾਦਰਾਂ ਵਿਛਾਈਆਂ ਹੋਈਆਂ ਜੀ ਉਹਨਾਂ ਨੂੰ ਤਾਂ ਕਹਿੰਦੇ ਨਹੀਂ ਕੁਝ ਔਰ ਜਿਹੜੇ ਜਿਹੜੇ ਬੰਦੇ ਜਿਹੜੇ ਦੇਖ ਲਈ ਕੀ ਹਾਲ ਜਿਹੜੇ ਬੰਦੇ ਇਹਨਾਂ ਦੇ ਮੋਬਾਈਲਾਂ ਦੀ ਦੁਕਾਨਾਂ ਵਾਲੇ ਸੀ ਫਿਰ ਉਹਨਾਂ ਦੇ ਵੀ ਜਾਂਚ ਹੋਊਗੀ ਜਾਂਚ ਉਹ ਕਰ ਦੋ ਉਹਨਾਂ ਦੀ ਵੀ ਤੁਹਾਡੇ ਨੇ ਪੁੱਛਣਾ ਚਾਹੁੰਦੇ ਹਾਂ ਉਹਨਾਂ ਨੂੰ ਕਿ ਜਿਹੜੇ ਐਮਐਲਏ 6-6 ਕਿੱਲਾਂ ਦੇ ਵਿੱਚ ਕੋਠਿਆਂ ਬਾਹਰੇ ਆ ਔਰ ਜਿਨ੍ਹਾਂ ਨੇ ਇਹਨਾਂ ਕੁਝ ਵਧਾ ਰਿਆ ਉਹਨਾਂ ਦਾ ਕਿੱਥੋਂ ਆਇਆ ਉਹਨਾਂ ਦੇ ਉਹਨਾਂ ਦੀ ਵੀ ਇਨਕੁਆਰੀ ਹੋਊ ਹੋਣਗੀਆਂ ਸਾਰੇ ਦਾ ਟਾਈਮ ਆਉਣ ਦੇ ਉੱਤੇ ਸਾਰੇ ਅੱਜ ਕਿਹੜੀਆਂ ਘਰਾਂ ਜਿਹੜਾ ਕੋਠੀ ਉੱਥੇ ਯਾਰ ਜਿਹੜੇ ਬੰਦੇ ਜੇਲ੍ਹ ਕੱਟ ਕੇ ਆਏ ਆ ਪਰਚੇ ਦਰਜ ਹੋਏ ਹੋਏ ਆ ਕ腐ਸ਼ਨ ਦੇ ਵਿੱਚ ਉਹ ਆ ਕੇ ਪੰਜਾਬ ਦੇ ਵਿੱਚ ਰਾਜ ਕਰੀ ਜਾਂਦੇ ਆ ਹਰੇਕ ਮੰਤਰੀ ਉੱਤੇ ਦਿੱਲੀ ਦਾ ਬੰਦਾ ਦਾਤਾ ਹਰੇਕ ਐਮਐਲਏ ਤੇ ਦਿੱਲੀ ਦਾ ਬੰਦਾ ਲਾਦਾ ਪੰਜਾਬ ਦਾ ਰਾਜ ਕਿੱਥੇ ਆ ਦੱਸੋ ਜੀ ਇੱਥੋਂ ਦਾ ਨਿਆਂ ਜੀ ਚੀਫ ਸੈਕਟਰੀ ਨੂੰ ਪਾਵਰਾਂ ਦੇਣੀਆਂ ਮੁੱਖ ਮੰਤਰੀ ਦਾ ਮਤਲਬ ਕੀ ਲੱਗਾ ਜਿਸ ਕਮੇਟੀ ਦਾ ਚੇਅਰਮੈਨ ਮੁੱਖ ਮੰਤਰੀ ਹੁੰਦਾ ਉਹਨੂੰ ਹਟਾ ਕੇ ਆਪਣੇ ਆਪ ਚੀਫ ਸੈਕਟਰੀ ਨੂੰ ਕਿਉਂ ਤੌਹ ਕਿ ਟੀਪ ਫੈਕਟਰੀ ਅਰਵਿੰਦ ਕੇਜਰੀਵਾਲ ਦੀ ਜੇਬ ਚ ਹੈ ਇਹ ਸਭ ਥੱਗੀ ਡੋਰੀ ਦਾ ਜਾਲ ਚੱਲ ਰਿਹਾ ਹੈ ਉਹ ਦਿਨ ਦੂਰ ਨਹੀਂ ਜਦੋਂ ਇਹ ਉਸੇ ਘਰੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਸੰਘਰਸ਼ ਤੋਂ ਨਿਕਲੇ ਹੋਏ ਪਾਰਟੀ ਹੈ ਪੰਜਾਬ ਦੀ ਪਾਰਟੀ ਹੈ ਪੰਜਾਬੀਆਂ ਵਾਸਤੇ ਪੰਜਾਬੀਆਂ ਦੀ ਰਾਖੀ ਵਾਸਤੇ ਪਾਰਟੀ ਬਣੀ ਹੈ ਪੰਜਾਬ ਦੀ ਸੇਵਾ ਵਾਸਤੇ ਹੈ ਔਰ ਜਿਹੜਾ ਜੇ ਇਹਦੇ ਨਾਲ ਕੋਈ ਧੱਕਾ ਕਰਨਗੇ ਪੰਜਾਬੀ ਹਮੇਸ਼ਾ ਸੰਘਰਸ਼ ਦੇ ਵਿੱਚ ਉੱਦਣਗੇ ਸੰਘਰਸ਼ ਵਾਸਤੇ ਤਿਆਰ ਰਹਿੰਦੇ ਆ ਔਰ ਜੇ ਇਹਨਾਂ ਨੇ ਪੰਗਾ ਲਿਆ ਤਾਂ ਇਹਨਾਂ ਨੂੰ ਭੁਗਤਣਾ ਵੀ ਪਊਗਾ ਔਰ ਜੇ ਕਿਸੇ ਹੋਰ ਅਕਾਲੀ ਦਲ ਦੇ ਬੰਦੇ ਦੇ ਉੱਤੇ ਉਹਨਾਂ ਨੇ ਝੂਠੇ ਕੇਸ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹ ਸਾਡੇ ਹਾਈ ਕਮਾਂਡ ਦੇ ਮੁਤਾਬਕ ਜੋ ਸਾਨੂੰ ਹਦਾਇਤਾਂ ਦੇਣਗੇ ਸਾਡੇ ਪ੍ਰਧਾਨ ਜੀ ਤਾਂ ਅਸੀਂ ਬਿਲਕੁਲ ਸੰਘਰਸ਼ ਕਰਾਂਗੇ ਧਰਨੇ ਦੇਵਾਂਗੇ ਜਿਵੇਂ ਅਸੀਂ ਕਰਨ ਨੂੰ ਤਿਆਰ ਆਂ ਧੰਨਵਾਦ